ਜਦੋਂ ਲੋਕ ਆਪਣੇ ਸੁਪਨਿਆਂ ਦਾ ਘਰ ਬਣਾਉਂਦੇ ਨੇ ਤਾਂ ਸਭ ਤੋਂ ਜ਼ਿਆਦਾ ਜਿਸ ਚੀਜ਼ ਦੀ ਲੋੜ ਹੁੰਦੀ ਹੈ, ਉਹ ਹੈ ਇੱਟ। ਤੇ ਜਿਹੜੀ ਇਹ ਇੱਟ ਹੈ, ਇਹ ਮਿੱਟੀ ਤੋਂ ਤਿਆਰ ਹੁੰਦੀ ਹੈ ਭੱਠਿਆਂ ਵਿੱਚ
ਅੰਮ੍ਰਿਤਸਰ ਦੀ ਪਵਿੱਤਰ ਧਰਤੀ, ਪ੍ਰਕਾਸ਼ ਪੁਰਬ ਦਾ ਸ਼ੁਭ ਦਿਹਾੜਾ, ਇੱਕ ਪਰੰਪਰਾ ਦੀ ਸ਼ੁਰੂਆਤ। ਮੁੱਖ ਮੰਤਰੀ ਤੀਰਥ ਯਾਤਰਾ ਸਕੀਮ। ਉਸ ਦੀ ਉਮਰ ਅਤੇ ਉਸ ਦੇ ਵਰਗ ਦੇ ਲੋਕੀ ਆਪਣੇ ਆਪਣੇ ਤੀਰਥ ਸਥਾਨਾਂ ਦਾ ਸਫ਼ਰ ਕਰ ਸਕਣਗੇ। ਨੰਦੇੜ ਯਾਨੀ ਸੱਚਖੰਡ ਸ੍ਰੀ ਹਜੂਰ ਸਾਹਿਬ।
ਬਸ ਭਗਵੰਤ ਮਾਨ ਦੇ ਬਹੁਤ ਸ਼ੁਕਰਮਾਨ ਹੈ, ਸਾਡਾ ਬੇਟਾ ਹੈ ਭਗਵੰਤ ਮਾਨ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹਜ਼ਾਰਾਂ ਬੁੱਢੇ ਮਾਪਿਆਂ ਲਈ ਇੱਕ ਬੇਟੇ ਦਾ ਫਰਜ਼ ਨਿਭਾਇਆ ਹੈ।
ਤੇ ਉਸ ਤੋਂ ਬਾਅਦ ਇਹ ਘਰ ਬਣਾਉਣ ਦੇ ਕੰਮ ਆਉਂਦੀ ਹੈ। ਤਾਂ ਤੁਹਾਨੂੰ ਇੱਕ ਨਵੀਂ ਟੈਕਨੋਲੋਜੀ ਦੀਆਂ ਇੱਟਾਂ ਦਿਖਾ ਦਿੰਦੇ ਹਾਂ, ਜਿਹੜੇ ਕਿ ਸੀਮਟ ਕੰਕਰੀਟ ਦੀਆਂ ਬਣੀਆਂ ਹੋਈਆਂ ਨੇ। ਇਹ ਇੱਟਾਂ ਜਿਹੜੀਆਂ ਕਿ ਆਮ ਇੱਟ ਨਾਲੋਂ ਜ਼ਿਆਦਾ ਮਜ਼ਬੂਤ ਨੇ, ਹੈਵੀ ਨੇ, ਤੇ ਜਦੋਂ ਲੋਕ ਇਸ ਇੱਟ ਦਾ ਘਰ ਬਣਾਉਂਦੇ ਨੇ ਤਾਂ ਸ਼ੋਰਾ ਵੀ ਜਿਹੜਾ ਕਿ ਉਹ ਇਸ ਇੱਟ ਨੂੰ ਨਹੀਂ ਪੈਂਦਾ, ਕਿਉਂਕਿ ਇਹ ਇੱਟ ਜਿਹੜੀ ਕਿ ਕੰਕਰੀਟ ਤੇ ਸੀਮਟ ਦੀ ਤਿਆਰ ਹੋਈ ਹੈ। ਸ਼ੋਰੇ ਦਾ ਮਤਲਬ ਹੈ, ਜਦੋਂ ਤੁਸੀਂ ਲਾਲ ਇੱਟ ਨਾਲ ਘਰ ਬਣਵਾਉਂਦੇ ਹੋ ਤਾਂ ਸਲਾਬ ਜਿਹੜੀ ਹੈ ਉਹ ਕਾਫੀ ਜ਼ਿਆਦਾ ਪਰੇਸ਼ਾਨ ਕਰਦੀ ਹੈ ਲੋਕਾਂ ਨੂੰ, ਔਰ ਲੋਕਾਂ ਦੇ ਕਾਫੀ ਸਾਰੇ ਪੈਸੇ ਬਰਬਾਦ ਹੁੰਦੇ ਨੇ। ਸਲਾਬ ਕਰਕੇ ਲੋਕਾਂ ਦੀ ਜਿਹੜੀ ਘਰਾਂ ਦੀ ਦਿੱਖ ਹੈ ਉਹ ਖਰਾਬ ਵਿਖਾਈ ਦਿੰਦੀ ਹੈ। ਤਾਂ ਅਜਿਹੇ ਮਾਹੌਲ ਵਿੱਚ, ਤਕਨੀਕੀ ਯੁੱਗ ਵਿੱਚ ਲਗਾਤਾਰ ਲੋਕਾਂ ਦੀ ਚੁਆਇਸ ਬਦਲ ਰਹੀ ਹੈ, ਤੇ ਜਿਹੜੀ ਇਹ ਨਵੀਂ ਟੈਕਨੋਲੋਜੀ ਲਿਆਂਦੀ ਗਈ ਹੈ, ਸਾਬਕਾ ਐਮ ਐਲ ਏ ਹਰਜਿੰਦਰ ਸਿੰਘ ਠੇਕੇਦਾਰ ਦੇ ਸੁਪੁੱਤਰ ਮਨਿੰਦਰ ਸਿੰਘ ਠੇਕੇਦਾਰ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਭਾਜੀ, ਜਿਹੜੀ ਇਹ ਨਵੀਂ ਤੁਸੀਂ ਇੱਟ ਤਿਆਰ ਕਰ ਰਹੇ ਹੋ, ਇਹ ਕਿੱਥੋਂ ਤੁਹਾਡੇ ਮਨ ਵਿੱਚ ਆਈਡੀਆ ਆਇਆ ਜੀ?
ਐਕਚੁਅਲੀ ਇਹ ਸਟਾਰਟਅਪ ਮੇਰਾ, ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਤੁਸੀਂ ਇੱਥੇ ਆਏ ਜੇ।
ਜੀ।
ਤੇ ਇਹ ਸਟਾਰਟਅਪ ਮੈਂ ਇਸ ਕਰਕੇ ਆਏ, ਮੈਂ ਆਪਣਾ ਘਰ ਬਣਾ ਰਿਹਾ ਸੀ ਚੰਡੀਗੜ੍ਹ।
ਜੀ।
ਚੰਡੀਗੜ੍ਹ ਮੈਂ ਜਦੋਂ ਜਾ ਕੇ ਦੇਖਿਆ, ਪਹਿਲਾਂ ਮੇਰਾ ਵੀ ਮੂਡ ਨਹੀਂ ਸੀ ਕਿ ਸ਼ਾਇਦ ਇਹ ਇੱਟ ਯੂਜ਼ ਕਰਾਂ। ਮੈਨੂੰ ਵੀ ਆਪਣਾ ਰਿਕਮੈਂਡ ਕੀਤਾ ਆਰਕੀਟੈਕਟ ਨੇ ਕਿ ਤੁਸੀਂ ਕੰਕਰੀਟ ਬ੍ਰਿਕ ਕਰੋ, ਉਹ ਜ਼ਿਆਦਾ ਬੈਨੀਫਿਟ ਹੈਗੀ ਹੈ, ਉਹ 'ਚ ਬੈਨੀਫਿਟਸ।
ਹੂੰ
ਫਿਰ ਮੈਂ ਜਦੋਂ ਫੈਕਟਰੀ ਦੀ ਸੈਟਅਪ 'ਤੇ ਗਿਆ, ਮੈਂ ਉਹਦੀ 'ਚ ਉਹਦੀ ਵੇਖਿਆ ਕਿ ਇੰਨੀ ਪਕਾਈ ਆ, ਚੀਜ਼ ਵਧੀਆ ਹੈ।
ਹੂੰ
ਫਿਰ ਮੈਂ ਸਭ ਤੋਂ ਪਹਿਲਾਂ ਆਪਣੇ ਘਰ 'ਚ ਉੱਥੇ ਇੱਟ ਲਾਈ।
ਹੂੰ
ਉਹ ਇੱਟ ਲਾਉਣ ਤੋਂ ਬਾਅਦ ਫਿਰ ਮੇਰੇ ਮਨ 'ਚ ਆਇਆ, ਮੈਂ ਕਿਹਾ ਯਾਰ ਕਿਉਂ ਨਾ ਆਪਾਂ ਇਹ ਚੀਜ਼ ਆਪਣੇ ਸ਼ਹਿਰ ਵਾਸਤੇ ਲੈ ਕੇ ਜਾਈਏ।
ਹੂੰ
ਸ਼ਹਿਰ ਵਾਸੀਆਂ ਵਾਸਤੇ ਮੈਂ ਇੱਕ ਨਵੀਂ ਚੀਜ਼ ਲੈ ਕੇ ਜਾਵਾਂਗੇ। ਲੋਕਾਂ ਦਾ ਦੇਖੋ ਜਦੋਂ ਦਾ ਸ਼ੁਰੂ ਕੀਤਾ ਬਹੁਤ ਵਧੀਆ ਰਿਸਪੌਂਸ ਵੀ ਆਇਆ। ਕਾਫੀ ਲੋਕੀ ਜਿਹੜੇ ਆ ਅੱਜ ਕੱਲ੍ਹ ਅਵੇਅਰ ਹੋ ਚੁੱਕੇ ਆ, ਉਹਦੇ ਕਰਕੇ ਇਹਦੇ ਨਾਲ ਮਤਲਬ ਬਹੁਤ ਵਧੀਆ ਰਿਸਪੌਂਸ ਸਾਨੂੰ ਮਿਲਿਆ ਇਸ ਚੀਜ਼ ਦਾ।
ਹੂੰ ਜੇ ਤੁਲਨਾ ਕਰ ਲਈਏ ਤੇ ਲਾਲ ਇੱਟ ਜਿਹੜੀ ਇੱਕ ਬੜੀ ਸਦੀਆਂ ਪੁਰਾਣੀ ਤੋਂ ਚੱਲੀ ਆ ਰਹੀ ਹੈ, ਲੋਕੀ ਘਰ ਬਣਾਉਂਦੇ ਨੇ ਭੱਠੀ ਵਾਲੀ ਇੱਟ ਦਾ, ਤਾਂ ਤੁਲਨਾ ਕਰ ਲਈਏ ਤਾਂ ਕੀ ਡਿਫਰੈਂਸ ਕੀ ਹੈ?
ਭਾਜੀ ਦੇਖੋ, ਸਦੀਆਂ ਪੁਰਾਣੀ ਚੀਜ਼ਾਂ ਅੱਜ ਚੇਂਜ ਵੀ ਹੋ ਰਹੀਆਂ। ਪਹਿਲਾਂ ਸੜਕਾਂ ਬਣਦੀਆਂ ਸੀ, ਫਿਰ ਪੁਲ ਬਣਨੇ ਸ਼ੁਰੂ ਹੋ ਗਏ, ਹਰ ਚੀਜ਼ ਦਾ ਫਰਕ ਆਇਆ ਵਾ।
ਹੂੰ
ਹੁਣ ਇਹ ਜਿਹੜੀ ਇੱਟ ਆ, ਇਹ ਬਣਦੀ ਆ ਕੰਕਰੀਟ ਦੀ ਸੀਮੈਂਟ, ਜਿਹੜੇ ਜਿਵੇਂ ਆਪਾਂ ਘਰ ਦਾ ਲੈਂਟਰ ਪਾਉਂਦੇ, ਉਹ ਚੀਜ਼ ਆ।
ਜੀ ਹੂੰ
ਹੁਣ ਇਹਦੇ ਨਾਲ ਇੱਕ ਮਜ਼ਬੂਤੀ ਜ਼ਿਆਦਾ ਵਾ। ਸੈਕੰਡਰੀ, ਇਹਦੇ ਵਿੱਚ ਬਿਲਕੁਲ ਸ਼ੋਰਾ ਨਹੀਂ ਆਊਗਾ। ਜਿਹੜੇ ਸਾਨੂੰ ਸਭ ਤੋਂ ਵੱਡੀ ਪ੍ਰੋਬਲਮ ਜਿਹੜੀ ਆ ਰਹੀ ਜਦੋਂ ਅਸੀਂ ਆਪਣੇ ਸੁਪਨਿਆਂ ਦਾ ਘਰ ਬਣਾਉਣ ਜਾਂਦੇ ਆ, ਉਹਦੇ ਵਿੱਚ ਇੱਕ ਜਿਹੜਾ ਪਲਸਤਰ ਕਰਨ ਤੋਂ ਬਾਅਦ ਸ਼ੋਰਾ ਆਉਂਦਾ ਵਾ।
ਹੂੰ ਹੂੰ ਗਰੰਟੀ ਹੈ ਸ਼ੋਰਾ ਨਹੀਂ ਆਊਗਾ?
ਮੈਂ ਕਿਹਾ ਬਿਲਕੁਲ ਗਰੰਟੀ ਜੀ। ਵੇਖੋ, ਇਹ 'ਤੇ ਮਿੱਟੀ ਯੂਜ਼ ਹੀ ਨਹੀਂ ਹੋ ਰਹੀ।
ਹੂੰ
ਮਿੱਟੀ ਜਦੋਂ ਉਹਦੇ ਵਿੱਚ ਹੁੰਦਾ ਕੀ ਆ, ਉਹਦੇ ਵਿੱਚ ਪੈਂਦਾ ਲੂਣ ਪਾ ਕੇ ਉਹਨੂੰ ਪਕੜ ਵਾਸਤੇ ਕਰਦੇ ਆ, ਪੱਕੀ ਕਰਨ ਵਾਸਤੇ।
ਹੂੰ
ਉਹ ਜਿਹੜੀ ਚੀਜ਼ ਆ, ਉਹ ਕੈਮੀਕਲ ਬਣ ਕੇ ਉਹ ਜਦੋਂ ਪੀਓਪੀ ਕਰ ਲਈਦੀ ਆ, ਉਹ ਸ਼ੋਰਾ ਬਣ ਜਾਂਦਾ।
ਹੂੰ
ਉਹ ਜਿਹੜੀ ਸਲਾਬ ਆ, ਸਾਰਾ ਸਾਡਾ ਪੇਂਟ ਕੀਤੀ ਕਰਾਈ ਮਿਹਨਤ, ਜਿੰਨੇ ਪੈਸੇ ਲਾਏ, ਉਹ ਸਾਰੀ ਖਰਾਬ ਕਰ ਦਿੰਦੀ ਆ।
ਹੂੰ ਹੂੰ
ਉਹਦੇ ਕਰਕੇ ਉਹਦਾ ਸ਼ੋਰਾ ਨਿਕਲਦਾ ਨਾ, ਇਹਨੂੰ ਸਿਉ ਸਿਉਂਕ ਲੱਗਣੀ ਆ।
ਹੂੰ
ਠੀਕ ਹੈ ਜੀ। ਉਸ ਤੋਂ ਬਾਅਦ ਇਹਦੀ ਸਟਰੈਂਥ ਉਹਦੇ ਨਾਲ ਜ਼ਿਆਦਾ ਹੈਗੀ ਆ, ਪਾਣੀ ਇਹ ਘੱਟ ਸੁ ਸੋਕਦੀ ਆ।
ਹੂੰ ਮਤਲਬ ਤਰਾਈ ਜਦੋਂ ਕਰਨੀ ਹੋਵੇ ਤਾਂ ਪਾਣੀ ਇਹ ਘੱਟ ਲੈਂਦੀ ਹੈ।
ਮਤਲਬ ਇਹਦੇ ਕਾਫੀ ਬੈਨੀਫਿਟਸ ਹੈਗੇ ਆ। ਹਾਂਜੀ, ਘੱਟ ਲੈਂਦੀ ਪਾਣੀ ਜੀ, ਇਹ ਸੋਖ ਲੈਂਦੀ ਆਪਣੇ ਪਾਣੀ, ਇਹ ਮੁੜ ਕੇ ਬਾਹਰ ਛੱਡਦੀ ਨਹੀਂ ਹੈ।
ਹੂੰ
ਜਿਵੇਂ ਦੂਸਰੀ ਇੱਟ ਛੱਡਦੀ ਹੈ, ਇਹ ਛੱਡਦੀ ਨਹੀਂ ਪਾਣੀ ਹੈਗੀ ਜੀ।
ਹੂੰ ਤੇ ਉਹ ਲਾਲ ਇੱਟ ਜਿਹੜੀ ਹੁੰਦੀ ਹੈ, ਭੱਠੇ ਵਾਲੀ ਇੱਟ, ਉਹਦੇ 'ਚ ਵੀ ਕਾਫੀ ਸਾਰੀਆਂ ਕੁਆਲਿਟੀਜ਼ ਆਉਂਦੀਆਂ ਨੇ, ਇਹ 'ਚ ਵੀ ਕੋਈ ਕੁਆਲਿਟੀਜ਼ ਹੈਗੀਆਂ ਨੇ?
ਇਹ ਭਾਜੀ ਇੱਕੋ ਕੁਆਲਿਟੀ ਹੈ। ਤੁਸੀਂ ਅੰਦਰ ਦੇਖਿਆ, ਮਸ਼ੀਨ ਦਾ ਸੈਟਅਪ ਦੇਖਿਆ, ਇੱਕੋ ਚੀਜ਼ ਫਿਕਸ ਕੀਤੀ ਹੋਈ ਹੈ।
ਹੂੰ
ਜੋ ਰੇਸ਼ੀਓ ਆਪਾਂ ਲੋਕਾਂ ਨੂੰ ਦੇ ਰਹੇ, ਇੱਕੋ ਫਿਕਸਡ ਆ ਰਿਹਾ ਬਸ। ਇਹ 'ਚ ਕੋਈ ਡਿਫਰੈਂਟ ਰੇਸ਼ੀਓ ਨਹੀਂ ਆਪਾਂ ਫਿਕਸ ਕੀਤੀ ਹੋਈ, ਇੱਕੋ ਚੀਜ਼ ਬਣ ਰਹੀ, ਹਰ ਚੀਜ਼ ਇੱਕੋ, ਜਿੱਥੋਂ ਮਰਜ਼ੀ ਕੋਈ ਚੁੱਕ ਕੇ ਲੈ ਜਾਏ, ਇੱਕੋ ਚੀਜ਼ ਬਣੀ ਹੋਊਗੀ।
ਹੂੰ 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 ਮਜ਼ਬੂਤੀ ਦਿਖਾ ਦਿਓ ਜਰਾ, ਕੀ ਕਿੰਨੀ ਕੁ ਮਜ਼ਬੂਤੀ ਹੈ, ਕੋਈ ਖੜਕਦੀ ਹੈ ਟੱਲੀ ਵਾਂਗਣ?
ਇਹ ਇਹ ਦੇਖੋ ਜੀ, ਟੱਲੀ ਵਾਂਗੂ, ਗਲਾਸੀ ਵਾਂਗ ਖੜਕਦੀ ਆ ਆਖੋ।
ਵਾਹ ਜੀ ਵਾਹ।
ਹਾਂ, ਇਹ ਮਤਲਬ ਇਹ ਦੂਸਰੀ ਇੱਟ ਦੀ ਆਵਾਜ਼ ਨਹੀਂ ਆਊਗੀ ਜਿਹੜੀ ਉਹ 'ਚ ਐਕਚੁਅਲ 'ਚ ਉਹਦੇ ਵਿੱਚ ਦੋ ਤਿੰਨ ਤਰ੍ਹਾਂ ਦੀ ਇੱਟਾਂ ਹੋ ਜਾਂਦੀਆਂ ਵੈਰਾਈਟੀ, ਇਹ 'ਚ ਕੋਈ ਵੈਰਾਈਟੀ ਨਹੀਂ ਹੈਗੀ, ਇੱਕੋ ਵੈਰਾਈਟੀ ਹੈ ਸੇਮ ਜਿਹੜੀ ਇੱਥੇ ਪਈ ਹੋਈ ਹੈ।
ਹੂੰ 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 ਹੂੰ
ਸਾਰੀ ਇੱਟ ਦੀ ਇੱਕੋ ਵੈਰਾਈਟੀ ਰੱਖੀ ਹੋਈ ਹੈ ਭਾਜੀ।
ਹੂੰ ਤੇ ਚਲੋ ਤੁਸੀਂ ਆਪਣੇ ਪਹਿਲੇ ਘਰ ਬਣਾਇਆ, ਉਸ ਤੋਂ ਬਾਅਦ ਤੁਹਾਡੇ ਡਾਊਟਸ ਕਲੀਅਰ ਹੋਏ, ਤੇ ਜਦੋਂ ਲੋਕ ਇੱਥੇ ਨਵੀਂ ਲੈਣ ਵਾਸਤੇ ਪਹੁੰਚਦੇ ਇੱਟ, ਕਿਉਂਕਿ ਲੋਕਾਂ ਦੇ ਵੀ ਡਾਊਟਸ ਹੋਣਗੇ, ਫਿਰ ਲੋਕਾਂ ਦੇ ਡਾਊਟਸ ਕਿਸ ਤਰ੍ਹਾਂ ਕਲੀਅਰ ਕਰਾਉਂਦੇ ਹੋ?
ਹਾਂਜੀ। ਹੂੰ ਦੇਖੋ ਜੀ, ਲੋਕਾਂ ਦੇ ਡਾਊਟਸ ਜਦੋਂ ਸਾਈਟਸ 'ਤੇ ਲੋਕੀ ਲਾਣੇ ਸ਼ੁਰੂ ਕਰਦੇ ਆ, ਜਿਨ੍ਹਾਂ ਦੇ ਸਾਈਟਾਂ 'ਤੇ ਗਈਆਂ, ਉਹ ਤੋਂ ਬਾਰ-ਬਾਰ ਆਰਡਰ ਦੇ ਰਹੇ ਆ।
ਹੂੰ ਹੂੰ
ਠੀਕ ਹੈ ਜੀ, ਕਾਫੀ ਕੰਸਟਰਕਸ਼ਨ ਸਾਈਟ ਚੱਲਦੀਆਂ ਪਈਆਂ ਵਾ। ਮੇਰੀ ਸਭ ਤੋਂ ਵਧੀਆ ਜਿਹੜੀ ਮੈਂ ਇਹਦੇ ਵਿੱਚ ਰੱਖਿਆ, ਇਹ 'ਚ ਫਲਾਈ ਐਸ਼ ਬਿਲਕੁਲ ਨਹੀਂ ਹੈਗੀ, ਜ਼ੀਰੋ ਪਰਸੈਂਟ ਫਲਾਈ ਐਸ਼ ਆ।
ਹੂੰ ਹੂੰ
ਫਲਾਈ ਐਸ਼ ਵਾਲੀਆਂ ਮਾਰਕੀਟ 'ਚ ਮਿਲਦੀਆਂ ਨੇ ਇੱਟਾਂ, ਪਰ ਮੈਂ ਫਲਾਈ ਐਸ਼ ਨਹੀਂ ਪਾ ਰਿਹਾ ਜੀ।
ਹੂੰ ਉਹਦਾ ਨੁਕਸਾਨ ਕੀ ਹੈ ਫਲਾਈ ਐਸ਼ ਦਾ?
ਫਲਾਈ ਐਸ਼ ਨਾਲ ਇਹ ਕਿ ਥੋੜ੍ਹੀ ਜਿਹੀ ਇਹਦੀ ਸਟਰੈਂਥ ਘਟਦੀ ਆ, ਉਸ ਤੋਂ ਬਾਅਦ ਉਹਦੀ ਫਿਨਿਸ਼ ਜ਼ਿਆਦਾ ਹੋਊਗੀ, ਫਿਨਿਸ਼ ਘੱਟ ਹੋਊਗੀ।
ਹੂੰ
ਜਦੋਂ ਫਿਨਿਸ਼ ਜ਼ਿਆਦਾ ਆਉਂਦੀ ਹੈ, ਜਿਹੜੀ ਸਾਫ਼ ਚੀਜ਼ ਹੋਊਗੀ, ਜੇ ਤਿਲਕ ਨਹੀਂ ਹੋਊਗੀ, ਉਹ 'ਤੇ ਸੀਮੈਂਟ ਨਹੀਂ ਟਿਕੂਗਾ।
ਹੂੰ ਹੂੰ
ਇਹ 'ਤੇ ਸੀਮੈਂਟ ਜ਼ਿਆਦਾ ਟਿਕਦਾ। ਨਾਲ ਜਦੋਂ ਚਿਣਾਈ ਕਰਦੇ ਆ, ਚਿਣਾਈ ਦੇ ਵਿੱਚ ਉਹਨੂੰ ਜਿਹੜੀ ਦੂਸਰੀ ਇੱਟ ਲਾ ਲਓ, ਲਾਲ ਇੱਟ ਲਾ ਲਓ, ਉਹਨੂੰ ਸੀਮੈਂਟ ਲੱਗਦਾ ਇੱਕ ਇੰਚੀ ਚਿਣਾਈ, ਇਹਨੂੰ ਹੁੰਦਾ ਅੱਧੀ ਇੰਚ ਚਿਣਾਈ 'ਚ।
ਹੂੰ ਜੀ ਹੂੰ
ਤੁਸੀਂ ਦੇਖੋ ਸਾਈਟਸ ਜਾ ਕੇ ਦੇਖਣਾ ਕਿ ਜਦੋਂ ਲੋਕਾਂ ਨੇ ਚਿਣਾਈ ਕੀਤੀ ਹੈ, ਇਹਦੀ ਚਿਣਾਈ ਕਿੱਡੀ ਪ੍ਰੋਪਰ ਲੱਗ ਰਹੀ ਹੈ, ਕਿੱਡੇ ਸੋਹਣਾ ਮਤਲਬ ਉਹਦੀ ਆ ਰਹੀ ਹੈ। ਜਿਵੇਂ ਉਹ ਟੀਕ ਵਰਕ ਕਰਦੇ ਹੁੰਦੇ ਨਾ ਪੁਰਾਣੇ ਸਾਡੇ ਘਰ ਬਿਲਡਿੰਗ ਦੁਬਾਰਾ 'ਤੇ ਕਰਾਇਆ ਹੁੰਦਾ, ਉਹੋ ਜਿਹੀ ਚੀਜ਼ ਲੱਗਦੀ ਹੈ।
ਹੂੰ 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 ਹੂੰ
ਉਸ ਤੋਂ ਬਾਅਦ ਤੁਸੀਂ ਇਹ ਦੇਖੋ ਕਿ ਜਦ ਇਹਦੀ ਜਿਹੜੀ ਹੈਗੀ ਆ ਆਪਣਾ, ਇਹਦੀ ਸਫਾਈ ਵੀ ਲੋਕਾਂ ਨੂੰ ਵੱਧ ਆ ਰਹੀ ਹੈ।
ਜੀ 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 ਹੂੰ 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 ਹੂੰ
ਹੂੰ ਅਤੇ ਉਸ ਤੋਂ ਨਾਲ ਆਪਾਂ ਜਦੋਂ ਮਾਰਕੀਟ ਦੇ ਵਿੱਚ ਲੋਕਾਂ ਨੇ ਵੇਖਿਆ ਕਿ ਚੀਜ਼ ਦੇ ਯਾਰ ਕੁਆਲਿਟੀ ਵਧੀਆ ਵਾ, ਹਰ ਚੀਜ਼ ਸਾਫ਼ ਸੁਥਰੀ ਆ, ਇਹ 'ਚ ਆਪਾਂ ਕੋਈ ਮਿਲਾਵਟ ਨਹੀਂ ਕਰ ਰਹੇ, ਕੋਈ ਮਿੱਟੀ ਨਹੀਂ ਪਾ ਰਹੇ, ਕੁਛ ਨਹੀਂ ਕਰ ਰਹੇ, ਇਸ ਕਰਕੇ ਲੋਕੀ ਕਾਫੀ ਨਾ ਫਾਇਦਾ ਹੋਇਆ ਵਾ।
ਅਕਸਰ ਲੋਕ ਪੁੱਛਦੇ ਹੋਣਗੇ ਕੋਸਟਿੰਗ ਦਾ ਕਿੰਨਾ ਕੁ ਫਰਕ ਹੈਗਾ ਜੀ ਇਹਦਾ?
ਕੋਈ ਕੋਸਟਿੰਗ ਦਾ ਬਹੁਤਾ ਫਰਕ ਨਹੀਂ ਹੈ ਜੀ, ਬਿਲਕੁਲ ਬਰਾਬਰ ਦੇ ਰੇਟ ਹੈਗੇ ਆ।
ਹੂੰ
ਠੀਕ ਹੈ ਜੀ। ਲੋਕਾਂ ਨੂੰ ਐਂਡ ਆਫ the ਡੇ ਇਹ ਸਸਤੀ ਪੈਂਦੀ ਹੈ।
ਹੂੰ
ਉਹਦਾ ਕਾਰਨ ਇਹ ਕਿ ਜਦੋਂ ਚਨਾਈ ਕਰੋ ਉਦੋਂ ਸੀਮੈਂਟ ਵੱਜਦਾ, ਉਸ ਤੋਂ ਬਾਅਦ ਜਦੋਂ ਪਲਸਤਰ, ਇਹਨੂੰ ਇੱਕ ਸਾਈਡ ਤੇ ਪਲਸਤਰ ਨਾ ਵੀ ਕਰੋ ਤਾਂ ਕੋਈ ਸਿੱਧਾ ਪੀਓਪੀ ਕਰਾ ਲਓ, ਠੀਕ ਹੈ।
ਹੂੰ
ਬੈਕ ਸਾਈਡ ਤੇ ਜਿੱਥੇ ਸਫਾਈ ਨਹੀਂ ਹੁੰਦੀ ਆਪਣਾ ਜਦੋਂ ਚਨਾਈ ਕਰਦੇ ਆ, ਉਹਦੇ 'ਚ ਤੁਸੀਂ ਚਾਹੋ ਤੇ ਉਹਨੂੰ ਪਲਸਤਰ ਕਰੋ, ਉਹਨੂੰ ਲੱਗਦਾ ਪੰਦਰਾਂ ਤੋਂ ਸੋਲਾਂ ਐਮ ਐਮ ਪਲਸਤਰ, ਇਹਨੂੰ ਸਾਰਾ ਲੱਗਦਾ ਪੰਜ ਤੋਂ ਛੇ ਐਮ ਐਮ ਪਲਸਤਰ 'ਚ ਬਿਲਕੁਲ ਬਿਲਕੁਲ ਬਰੀਕ ਕਰਕੇ ਲਾਉਣਾ ਪੈਂਦਾ।
ਹੂੰ ਜੀ। ਹੂੰ ਹੂੰ
ਉਹਦੇ ਨਾਲ ਫਾਇਦਾ ਹੀ ਫਾਇਦਾ ਕਸਟਮਰ ਨੂੰ, end of the day customer ਦੇ ਬੈਨੀਫਿਟ ਹੀ ਹੈਗਾ।
ਹੂੰ
ਸਾਡਾ ਆਪਾਂ ਇਸ ਚੀਜ਼ ਨੂੰ ਇਸ ਕਿ ਮੈਨੂੰ ਜਦੋਂ ਬੈਨੀਫਿਟ ਦਿਖਿਆ ਕਿ ਮੈਂ ਜਦੋਂ ਆਪਣੀ ਬਿਲਡਿੰਗ ਬਣਾਈ, ਮੈਨੂੰ ਕੋਸਟਿੰਗ ਦਾ ਫਰਕ ਨਿਕਲਿਆ, ਤੇ ਮੈਂ ਇਸ ਕਿ ਇਹ ਚੀਜ਼ ਯੂਜ਼ ਕੀਤੀ ਤੇ ਨਾਲ ਇਹ ਚੀਜ਼ ਲੋਕ ਸ਼ਹਿਰ ਵਾਸਤੇ ਲੈ ਕੇ ਆਇਆ ਵਾਂ ਜੀ।
ਹੂੰ ਤੇ ਅ, ਲੋਕਾਂ ਦਾ ਵਿਸ਼ਵਾਸ ਵੱਧ ਰਿਹਾ ਹੈ ਇਸ ਇੱਟ ਵੱਲ?
ਬਹੁਤ ਜ਼ਿਆਦਾ ਵਿਸ਼ਵਾਸ ਵਧਿਆ ਜੀ।
ਹਾਂ।
ਦੇਖੋ, ਜਦੋਂ ਮੈਂ ਸਟਾਰਟਅਪ ਕੀਤਾ ਸੀ ਉਦੋਂ ਲੋਕਾਂ ਨੂੰ ਨਹੀਂ ਪਤਾ ਸੀ ਇਹ ਚੀਜ਼ ਇੱਥੇ ਹੈਗੀ ਆ, ਪਰ ਜਦੋਂ ਤੋਂ ਲੋਕਾਂ ਨੂੰ ਸ਼ੁਰੂ ਕੀਤਾ ਵਾ, ਕਾਫੀ ਸਾਈਟਸ ਚੱਲਦੀਆਂ ਪਈਆਂ ਸ਼ਹਿਰ ਦੇ ਵਿੱਚ।
ਹੂੰ ਹੂੰ
ਮਤਲਬ ਜਿਹੜੇ ਵੀ ਜਿਹਨੇ ਆਪਣਾ ਇੱਕ ਸਟਰੈਂਥ ਵਾਲਾ ਘਰ ਬਣਾਉਣਾ, ਸੁਪਨਿਆਂ ਦਾ ਘਰ ਬਣਾਉਣਾ ਨਾ, ਉਹ ਚੀਜ਼ ਚੰਗੀ ਲਾਊਗਾ, ਉਹ ਮਾੜੀ ਚੀਜ਼ ਨਹੀਂ ਲਾਊਗਾ।
ਹੂੰ
ਮੈਂ ਕਿਸੇ ਦੀ ਕੋਈ ਨਿੰਦਾ ਨਹੀਂ ਕਰਦਾ, ਹਰ ਕੋਈ ਚੀਜ਼ ਵਧੀਆ, ਪਰ ਮੈਂ ਕਹਿੰਦਾ ਕਿ ਮੈਂ ਜਿਹੜੀ ਕੁਆਲਿਟੀ ਹੈ ਕਸਟਮਰ ਆ ਕੇ ਚੈੱਕ ਕਰੇ, ਵੇਖੇ, ਫਿਰ ਜੋ ਆਪਣਾ ਵਿਸ਼ਵਾਸ ਪੂਰਾ ਕਰੇ।
ਹੂੰ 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 ਪਰ ਕੁਆਲਿਟੀ ਤੇ ਕੰਟਰੋਲ ਵੀ ਤਾਂ ਰੱਖਣਾ ਪੈਂਦਾ, ਤੇ ਫਿਰ ਤੁਸੀਂ ਆਪਣੀ ਮੋਨੀਟਰਿੰਗ ਕਰਦੇ ਹੋ ਇਹਦੇ ਨਾਲ?
ਹਾਂਜੀ ਹਾਂਜੀ, ਇੱਥੇ ਮੈਂ ਰੋਜ਼ ਵਿਜ਼ਿਟ ਕਰਦਾ ਫੈਕਟਰੀ 'ਤੇ, ਰੋਜ਼ ਧਿਆਨ ਰੱਖੀਦਾ, ਮਸ਼ੀਨ ਸੈਟਅਪ ਚੈੱਕ ਕਰੀਦਾ, ਕੀ ਉੱਥੇ ਮਾਲ ਪੈ ਰਿਹਾ, ਕੀ ਕੁਛ ਹੋ ਰਿਹਾ, ਹਰ ਚੀਜ਼ ਦਾ ਮੈਂ ਆਪ ਧਿਆਨ ਰੱਖਦਾ ਵਾਂ।
ਹਾਂ ਹਾਂ ਹੂੰ ਕੀ ਕੀ ਸਮਾਨ ਜਿਹੜਾ ਯੂਜ਼ ਹੁੰਦਾ ਹੈ ਇਸ ਇੱਟ ਨੂੰ ਤਿਆਰ ਕਰਨ ਵਿੱਚ?
ਇਹਦੇ ਵਿੱਚ ਦੇਖੋ ਜੀ, ਇੱਕ ਤਾਂ ਆਪਾਂ ਸਟੋਨ ਡਸਟ ਯੂਜ਼ ਕਰ ਰਹੇ ਹਾਂ, ਜਿਹਦੇ ਵਿੱਚ ਪੱਥਰ ਹੁੰਦਾ, ਬਿਲਕੁਲ ਬਰੀਕ ਪੱਥਰ ਹੁੰਦਾ, ਉਹ ਯੂਜ਼ ਕਰ ਰਹੇ, ਨਾਲ ਜੀਰੀ ਯੂਜ਼ ਕਰ ਰਹੇ ਆ ਜੋ ਅੰਡਰ ਸਿਕਸ ਐਮ ਐਮ ਹੁੰਦੀ ਆ, ਨਾਲ ਇਹਦੇ ਵਿੱਚ ਸੀਮੈਂਟ ਯੂਜ਼ ਕਰ ਰਹੇ ਆ।
ਹੂੰ ਹੂੰ
ਤਿੰਨਾਂ ਦਾ ਆਪਣਾ ਮਿਕਸਚਰ ਕਰਕੇ ਤੁਸੀਂ ਅੰਦਰ ਦੇਖਿਆ ਮਸ਼ੀਨ ਕਿਵੇਂ ਹਾਈਡ੍ਰੋਲਿਕ ਇੱਕ ਪ੍ਰੋਪਰ ਉਹਨੂੰ ਪ੍ਰੈਸ ਹੁੰਦੀ ਆ, ਉਹ ਮੈਨੂਅਲ ਨਹੀਂ ਚੀਜ਼ ਕੋਈ ਹੈਗੀ, ਹਾਈਡ੍ਰੋਲਿਕ ਐਡਾ ਪ੍ਰੈਸ਼ਰ ਮਾਰਦੀ ਆ ਕਿ ਇੱਟ ਉੱਥੇ ਸਟਰੈਂਥ ਹੋ ਜਾਂਦੀ ਆ।
ਹੂੰ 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 ਮਤਲਬ ਸੇਮ ਸਾਈਜ਼ ਤਿਆਰ ਹੋਣਾ ਇਹਦਾ?
ਸੇਮ ਸਾਈਜ਼ ਹੈ ਜੀ, ਕੋਈ ਫਰਕ ਡਿਫਰੈਂਸ ਕੁਛ ਨਹੀਂ ਹੈਗਾ ਸਾਈਜ਼ ਦਾ, ਸੇਮ ਸਾਈਜ਼ ਆ।
ਹੂੰ
ਪਰ ਇੱਕ ਹੋਰ ਤੁਹਾਨੂੰ ਦੱਸਦਾ, ਜਦੋਂ ਤੁਸੀਂ ਇਹਦੀ ਚਨਾਈ ਕਰੋਗੇ, ਸਮਝੋ ਤੁਸੀਂ ਹਜ਼ਾਰ ਇੱਟ ਲਾ ਰਹੇ ਹੋ, ਇਹ ਤੁਹਾਡੀ ਨੌ ਸੌ ਇੱਟ ਲੱਗੂਗੀ।
ਹੂੰ
ਉਹਦਾ ਕਾਰਨ ਇਹ ਹੈ ਕਿ ਉਹ ਸਾਈਜ਼ ਜਦੋਂ ਇੱਟ ਭੱਠੇ 'ਚ ਜਾਂਦੀ ਆ, ਉਹ ਕਿਤੇ ਸੇਕ ਵੱਧ ਲੱਗ ਗਿਆ, ਕਿਤੇ ਘੱਟ ਲੱਗ ਗਿਆ, ਉਹ ਸੇਕ ਹਾਂ ਉਹ ਫੁੱਲ ਜਾਂਦੀ ਆ, ਕਿਤੇ ਕਿਤੇ ਫੁੱਲ ਜਾਂਦੀ, ਕਿਤੇ ਘੱਟ ਰਹਿ ਜਾਂਦੀ ਆ।
ਜੀ। ਸ਼ਰਿੰਕ ਹੁੰਦਾ ਸਾਈਜ਼ ਉਹਦਾ, ਫੁੱਲ ਜਾਂਦੀ।
ਇਹ ਪ੍ਰੋਪਰ ਇੱਕ ਸਾਈਜ਼ ਦੀ ਬਣ ਰਹੀ ਆ।
ਹੂੰ ਹੂੰ
ਉਹਦੇ ਨਾਲ ਜਦੋਂ ਇੱਕ ਪ੍ਰੋਪਰ ਸਾਈਜ਼ ਬਣੂਗਾ ਨਾ, ਉਹਦੇ ਨਾਲ ਚੀਜ਼ ਤੁਹਾਡੀ ਘੱਟ ਲੱਗੂਗੀ। ਨਾਲ ਇਹਦਾ ਜਦੋਂ ਮਾਰਕੀਟ ਦੇ ਵਿੱਚ ਤੁਸੀਂ ਜਾ ਕੇ ਦੇਖਿਓ, ਜਿੱਥੇ ਵੀ ਸਾਈਟਸ ਚੱਲਦੀਆਂ, ਇਹਦਾ ਕੋਈ ਰੋੜਾ ਨਹੀਂ ਜਾਂਦਾ।
ਹੂੰ
ਇਹ ਟੋਟ ਉਹ ਬਾਕੀ ਇੱਟਾਂ ਦਾ ਛੋਟੇ ਛੋਟੇ ਰੋੜੇ ਚੱਲ ਜਾਂਦੇ ਆ ਕੁਛ, ਅਸੀਂ ਪ੍ਰੋਪਰ ਸਾਈਜ਼ ਭੇਜਦੇ, ਪੂਰੀ ਇੱਟ ਜਾਂਦੀ ਹੈ, ਟੋਟਾ ਕੋਈ ਵੀ ਨਹੀਂ ਜਾਂਦਾ।
ਹੂੰ ਤੇ ਸੰਪਰਕ ਕਰ ਰਹੇ ਨੇ ਫਿਰ ਲੋਕ ਤੁਹਾਨੂੰ ਜਦੋਂ ਘਰ ਬਣਾਉਣਾ ਲੋਕਾਂ ਨੇ ਸੁਪਨਿਆਂ ਦਾ?
ਬਹੁਤ ਜ਼ਿਆਦਾ ਸੰਪਰਕ ਕੀਤਾ ਜੀ। ਮੈਂ ਤਾਂ ਇਸ ਵਕਤ ਕਈ ਵਾਰੀ ਮੈਨੂਫੈਕਚਰਿੰਗ ਸਾਨੂੰ ਵਧਾਉਣੀ ਪੈਂਦੀ, ਕਈ ਵਾਰੀ ਨਾਈਟ ਸ਼ਿਫਟ ਲਾਉਣੀ ਪੈਂਦੀ ਹੈ ਕਿ ਲੋਕਾਂ ਦੀ ਡਿਮਾਂਡ ਇੰਨੀ ਆ, ਕਿਉਂਕਿ ਸਾਨੂੰ ਇਹਦੀ ਪਹਿਲੇ ਕਿਊਰਿੰਗ ਕਰਨੀ ਪੈਂਦੀ, ਪੰਦਰਾਂ ਦਿਨ ਤੋਂ ਪਹਿਲਾਂ ਅਸੀਂ ਇਹਨੂੰ ਵੇਚ ਨਹੀਂ ਸਕਦੇ, ਕਿਉਂਕਿ ਹਫ਼ਤਾ ਦਸ ਦਿਨ ਇਹਦੀ ਕਿਊਰਿੰਗ ਕਰਕੇ ਲੋਕਾਂ ਨੂੰ ਸੁਕਾ ਕੇ ਫਿਰ ਚੀਜ਼ ਦੇਣੀ ਹੈ।
ਹੂੰ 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 ਹੂੰ
ਆਪਾਂ ਗਿੱਲੀ ਚੀਜ਼ ਨਹੀਂ ਲੋਕਾਂ ਨੂੰ ਦੇਣੀ ਹੈਗੀ। ਇਸ ਕਰਕੇ ਕਈ ਵਾਰੀ ਰਾਤ ਨੂੰ ਵੀ ਆਪਾਂ ਡਿਮਾਂਡ ਕੀਤੀ ਹੈ।
ਹੂੰ
ਤੁਸੀਂ ਵੇਖੋ ਉੱਥੇ ਲਾਈਟਾਂ ਤੱਕ ਲਾਈਆਂ, ਸਟਰੀਟ ਲਾਈਟਾਂ, ਕਿ ਰਾਤ ਨੂੰ ਅਸੀਂ ਕੰਮ ਕਰਨਾ ਪਏ ਤੇ ਲੇਬਰ ਨੂੰ ਪ੍ਰੋਬਲਮ।
ਹੂੰ ਇਹ ਨਾ ਹੋਵੇ ਬਈ ਸਾਡੀ ਖਬਰ ਨਸ਼ਰ ਹੋਣ ਤੋਂ ਬਾਅਦ ਤੁਹਾਨੂੰ ਹੋਰ ਮਿਹਨਤ ਕਰਨੀ ਪਵੇ, ਹੋਰ ਡਿਮਾਂਡ ਵੱਧ ਜਾਵੇ।
ਮੈਂ ਕਹਿੰਦਾ ਜੀ ਚੰਗੀ ਗੱਲ ਆ, ਵਾਹਿਗੁਰੂ ਦੀ ਕਿਰਪਾ ਨਾਲ ਜੇ ਵਾਹਿਗੁਰੂ ਨੇ ਕੀ ਪਤਾ ਇਸ ਪ੍ਰੋਜੈਕਟ ਵਾਸਤੇ ਸਟਾਰਟਅਪ ਕੀਤਾ ਤੇ ਕਾਫੀ ਲੋਕਾਂ ਨੇ ਰਿਸਪੌਂਸ ਵੀ ਬਹੁਤ ਵਧੀਆ ਦਿੱਤਾ, ਬਾਕੀ ਉਸ ਵਾਹਿਗੁਰੂ ਦੀ ਮਰਜ਼ੀ ਹੈ ਜੀ।
ਹੂੰ ਜੀ। ਹੂੰ ਲੋਕਾਂ ਨੂੰ ਕੀ ਖਾਸ ਕੋਈ ਮੈਸੇਜ ਦੇਣਾ ਚਾਹੋਗੇ?
ਦੇਖੋ, ਆਪਣਾ ਸੁਪਨਿਆਂ ਦਾ ਘਰ ਹਰ ਕਿਸੇ ਨੇ ਇੱਕ ਇੱਕ ਵਾਰੀ ਬਣਾਉਣਾ ਹੁੰਦਾ ਜ਼ਿੰਦਗੀ 'ਚ।
ਜੀ।
ਤੇ ਆਪਾਂ ਕਿਉਂ ਨਾ ਚੀਜ਼ ਉਹ ਲਾਈਏ, ਚਾਹੇ ਕੋਈ ਵੀ ਚੀਜ਼ ਆ, ਚਾਹੇ ਇੱਟ ਆ, ਚਾਹੇ ਕੋਈ ਸੀਮੈਂਟ ਆ, ਚਾਹੇ ਕੁਛ ਆ, ਮਤਲਬ ਪ੍ਰੋਪਰ ਚੀਜ਼ ਵਧੀਆ ਲਾਈਏ ਕਿ ਲੋਕ ਆਪਣੇ ਸੁਪਨੇ ਦਾ ਘਰ ਬਾਰ-ਬਾਰ ਬਣਾਇਆ ਨਹੀਂ ਜਾਂਦਾ।
ਹੂੰ ਹੂੰ
ਇੱਕ ਬੰਦੇ ਕੋ ਹਮੇਸ਼ਾ ਤੁਹਾਡੀ ਵੀ ਖੁਆਇਸ਼ ਹੋਊਗੀ, ਮੇਰੀ ਵੀ ਖੁਆਇਸ਼ ਹੁੰਦੀ ਆ ਕਿ ਯਾਰ ਮੈਂ ਘਰ ਬਣਾਵਾਂ ਕਿ ਬਾਰ-ਬਾਰ ਮੈਨੂੰ ਕੋਈ ਪ੍ਰੋਬਲਮ ਨਾ ਆਏ, ਕਿ ਮੈਨੂੰ ਕਦੀ ਸ਼ੋਰਾ ਨਾ ਨਿਕਲ ਜੇ, ਕਦੀ ਮੈਨੂੰ ਆਹ ਨਾ ਕੁਛ ਹੋ ਜੇ ਕਦੀ।
ਹੂੰ ਹੂੰ
ਅੱਛਾ, ਇਹਨੂੰ ਵਾਟਰਪ੍ਰੂਫਿੰਗ ਕਰਾਉਣ ਦੀ ਲੋੜ ਵੀ ਨਹੀਂ ਹੈਗੀ। ਹੋਰ ਦੱਸੋ।
ਓਕੇ।
ਹਾਂਜੀ, ਮਤਲਬ ਇਹਦੇ ਬੈਨੀਫਿਟ ਹੈਗੇ ਲੋਕਾਂ ਨੂੰ, ਮਤਲਬ ਲੋਕਾਂ ਦੀ end of the day costing ਬਚਦੀ ਪਈ ਆ।
ਹੂੰ ਇਹ ਸਿਰਫ ਕੰਧਾਂ ਤੇ ਲੱਗਦੀ ਹੈ, ਛੱਤ ਦੇ ਲੈਂਟਰ ਤੇ ਵੀ ਕੰਮ ਆ ਸਕਦੀ ਹੈ?
ਨਹੀਂ, ਇਹ ਕੰਧਾਂ ਵਾਸਤੇ ਆ ਜੀ ਸਰ, ਆਪਣਾ ਚਨਾਈ ਵਾਸਤੇ।
ਕੰਧਾਂ ਵਾਸਤੇ ਹੈ।
ਉਹ
ਤੇ ਤੁਹਾਨੂੰ, ਹਾਂਜੀ, ਤੁਹਾਨੂੰ ਲੋਕਾਂ ਨੇ ਸੰਪਰਕ ਕਰਨਾ ਹੋਵੇ, ਕਿੱਥੋਂ ਤੁਹਾਨੂੰ ਸੰਪਰਕ ਕਰਨ ਲੋਕ?
ਦੇਖੋ ਜੀ, ਮੇਰੀ ਫੈਕਟਰੀ ਜਿਹੜੀ ਆ ਇਹ ਹੈਗੀ ਆ ਪਿੰਡ ਬਾਲੇਚੱਕ।
ਹੂੰ
ਮੇਰੀ ਫਰਮ ਦਾ ਨਾਮ ਹੈ ਐਮ ਐਮ ਐਂਟਰਪ੍ਰਾਈਜ਼ਸ। ਇਹ ਬਾਬਾ ਨੋਹਰ ਸਿੰਘ ਦੀ ਸਮਾਧ ਜੀ ਦੇ ਲਾਗੇ ਉੱਥੇ ਬਾਲੇਚੱਕ ਪਿੰਡ ਪੈਂਦਾ, ਉੱਥੇ ਮੇਰੀ ਇਹ ਸੈਟਅਪ ਹੈਗਾ ਵਾ।
ਹੂੰ
ਜੇ ਮੈਨੂੰ ਕਿਸੇ ਨੇ ਕੰਟੈਕਟ ਕਰਨਾ, ਮੇਰਾ ਫੋਨ ਨੰਬਰ ਹੈਗਾ double nine one five one triple seven double zero.
ਹੂੰ
ਜਿੰਨੇ ਵੀ ਕੰਟੈਕਟ ਕਰਨਾ, ਤੁਸੀਂ ਇੱਥੇ ਸਾਈਟ 'ਤੇ ਵਿਜ਼ਿਟ ਕਰਕੇ ਆਪਣੇ ਜੇ ਕੋਈ ਡਾਊਟਸ ਹੈਗੇ ਉਹ ਕਲੀਅਰ ਕਰਕੇ ਤੁਸੀਂ ਲੈ ਸਕਦੇ ਹੋ।
ਤੇ ਟਰਾਂਸਪੋਰਟ ਦਾ ਵੀ ਅ, ਦਿੱਕਤ ਨਹੀਂ ਆਉਂਦੀ ਲੋਕਾਂ ਨੂੰ ਇੰਨੀ ਦੂਰ ਆ ਕੇ?
ਨਹੀਂ ਨਹੀਂ, ਉਹ ਅਸੀਂ ਉਹ ਅਸੀਂ ਆਪ ਹੀ ਦੇ ਰਹੇ ਹਾਂ, ਟਰਾਂਸਪੋਰਟ ਕਰਾਂਗੇ ਵਿੱਚ ਸਭ ਕੁਛ। ਅਸੀਂ ਉੱਥੇ ਡਿਲੀਵਰੀ ਕਰਕੇ ਦੇਵਾਂਗੇ, ਜਿਹਨੂੰ ਚਾਹੀਦੀ ਹੈ ਉਹ ਪ੍ਰੋਪਰ ਡਿਲੀਵਰੀ ਸਾਈਟ 'ਤੇ ਪਹੁੰਚੂਗੀ ਜੀ।
ਤਾਂ ਬਿਲਕੁਲ ਜੀ, ਜੇਕਰ ਤੁਸੀਂ ਵੀ ਆਪਣੇ ਸੁਪਨਿਆਂ ਦਾ ਘਰ ਬਣਾ ਰਹੇ ਹੋ ਤਾਂ ਤੁਹਾਡੇ ਵਾਸਤੇ ਮਾਰਕੀਟ ਵਿੱਚ ਇੱਕ ਵਧੀਆ ਜੇ ਕੰਕਰੀਟ ਸੀਮਟ ਦੀ ਇੱਟ ਜਿਹੜੀ ਕਿ ਉਹ ਹੁਣ ਆ ਗਈ ਹੈ, ਜਿਹੜੀ ਕਿ ਕਾਫੀ ਜ਼ਿਆਦਾ ਬਿਹਤਰ ਹੈ ਲਾਲ ਇੱਟ ਨਾਲ, ਕਿਉਂਕਿ ਇਹਨੂੰ ਸ਼ੋਰਾ ਨਹੀਂ ਪੈਂਦਾ। ਸ਼ੋਰੇ ਦਾ ਮਤਲਬ ਹੈ ਵੀ ਇਸ ਦਾ ਬਣਿਆ ਜਿਹੜੇ ਕੰਧਾਂ ਨੇ ਉਸ 'ਤੇ ਸਲਾਬ ਨਹੀਂ ਆਉਂਦੀ। ਤਾਂ ਇਹ ਕੋਸਟਿੰਗ ਵਿੱਚ ਵੀ ਜਿਹੜੀ ਕਿ ਉਹ ਅ, ਘੱਟ ਸੀਮਟ ਜਿਹੜਾ ਕਿ ਇਹਨੂੰ ਯੂਜ਼ ਹੁੰਦਾ। ਜਦੋਂ ਚਿਣਾਈ ਹੁੰਦੀ ਹੈ ਤਾਂ ਇਸ ਦੀ ਜਿਹੜੀ ਅ, ਸੀਮਟ ਦੀ ਜਿਹੜੀ ਇਹ ਘੱਟ ਲੋੜ ਪੈਂਦੀ ਹੈ ਚੁਣਾਈ ਵੇਲੇ, ਤਾਂ ਇਹ ਸੋਹਣੀ ਵੀ ਬਹੁਤ ਜ਼ਿਆਦਾ ਲੱਗਦੀਆਂ ਨੇ। ਤੇ ਹੁਣ ਗੱਲਬਾਤ ਵੀ ਕਰਾਂਗੇ ਲੋਕਾਂ ਨਾਲ ਜਿਹੜੇ ਕਿ ਆਪਣੇ ਸੁਪਨਿਆਂ ਦਾ ਘਰ ਬਣਾ ਰਹੇ ਨੇ, ਉਹਨਾਂ ਨੂੰ ਇਹ ਜਿਹੜੀ ਇੱਟ ਦੇ ਬਾਰੇ ਕਿੱਥੋਂ ਪਤਾ ਲੱਗਾ ਤੇ ਹੁਣ ਜਿਹੜੀ ਇਹ ਇੱਟ ਦੀ ਦੀਵਾਰਾਂ ਬਣਵਾ ਰਹੇ ਨੇ ਲੋਕ ਤਾਂ ਕਿਸ ਤਰ੍ਹਾਂ ਦਾ ਉਹਨਾਂ ਨੂੰ ਮਹਿਸੂਸ ਹੋ ਰਿਹਾ।